ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਰੋਲ ਬਣਾਵਾਂਗੇ। ਇਹ ਬ੍ਰੈਡ ਰੋਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਚਲੋ ਜੀ, ਵੇਖ ਲੈਂਦੇ ਹਾਂ ਬ੍ਰੈਡ ਰੋਲ ਕਿਵੇਂ ਬਣਦੇ ਨੇ। ਇੱਥੇ ਮੈਂ ਥੋੜ੍ਹੇ ਜਿਹੇ ਆਲੂ ਲਏ ਨੇ, ਆਲੂਆਂ ਨੂੰ ਉਬਾਲ ਲਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਉਬਾਲ ਲਵਾਂਗੇ। ਜਿੰਨੇ ਕੁ ਆਪਾਂ ਸਨੈਕਸ ਬਣਾਉਣੇ ਹੋਣਗੇ, ਉਨੇ ਕੁ ਆਪਾਂ ਆਲੂ ਲੈ ਲਵਾਂਗੇ। ਹੁਣ ਆਪਾਂ ਆਲੂਆਂ ਨੂੰ ਉਬਾਲ ਲਵਾਂਗੇ। ਜਿੰਨਾ ਟਾਈਮ ਆਲੂ ਉਬਲ ਰਹੇ ਨੇ, ਉਨਾ ਟਾਈਮ ਆਪਾਂ ਪਿਆਜ਼, ਟਮਾਟਰ ਵਗੈਰਾ ਕੱਟ ਲਵਾਂਗੇ। ਇਸ ਦੇ ਲਈ ਇੱਕ ਚਮਚਾ ਅਦਰਕ ਲਸਣ ਦਾ ਪੇਸਟ ਲਵਾਂਗੇ, ਥੋੜ੍ਹੇ ਜਿਹੇ ਪਿਆਜ਼ ਲਵਾਂਗੇ, ਦੋ ਟਮਾਟਰ ਲਵਾਂਗੇ ਤੇ ਦੋ ਹਰੀਆਂ ਮਿਰਚਾਂ ਲਵਾਂਗੇ। ਹਰੀਆਂ ਮਿਰਚਾਂ ਆਪਾਂ ਉਨੀਆਂ ਕੁ ਲਵਾਂਗੇ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਹੁਣ ਮੈਂ ਪਿਆਜ਼, ਟਮਾਟਰ ਵਗੈਰਾ ਨੂੰ ਛਿੱਲ ਕੇ ਕੱਟ ਲਵਾਂਗੀ। ਹੁਣ ਮੈਂ ਪਿਆਜ਼ ਵਗੈਰਾ ਨੂੰ ਸਭ ਨੂੰ ਛਿੱਲ ਕੇ ਧੋ ਲਿਆ ਹੈ। ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹਰੀ ਮਿਰਚ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਮੈਂ ਇੱਥੇ ਦੋ ਹਰੀਆਂ ਮਿਰਚਾਂ ਲਈਆਂ ਨੇ। ਜੇਕਰ ਆਪਾਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਹਰੀਆਂ ਮਿਰਚਾਂ ਜ਼ਿਆਦਾ ਲੈ ਲਵਾਂਗੇ। ਜੇਕਰ ਆਪਣੇ ਕੋਲ ਚੋਪਿੰਗ ਬੋਰਡ ਹੋਏਗਾ ਤਾਂ ਆਪਾਂ ਚੋਪਿੰਗ ਬੋਰਡ ਉੱਪਰ ਇਹ ਸਾਰੀਆਂ ਸਬਜ਼ੀਆਂ ਨੂੰ ਕੱਟ ਲਵਾਂਗੇ, ਪਰ ਮੇਰੇ ਕੋਲ ਚੋਪਿੰਗ ਬੋਰਡ ਨਹੀਂ ਸੀ ਤਾਂ ਆਪਾਂ ਇਸ ਨੂੰ ਚਕਲੇ ਉੱਪਰ ਹੀ ਕੱਟ ਲਵਾਂਗੇ। ਹੁਣ ਮੈਂ ਹਰੀ ਮਿਰਚ ਨੂੰ ਕੱਟ ਲਿਆ ਹੈ। ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ, ਜਾਂ ਜਿਸ ਤਰੀਕੇ ਦੇ ਨਾਲ ਆਪਾਂ ਪਿਆਜ਼ ਨੂੰ ਕੱਟਣਾ ਹੋਏਗਾ ਉਸ ਤਰੀਕੇ ਨਾਲ ਕੱਟ ਲਵਾਂਗੇ, ਲੰਬਾ ਜਾਂ ਪਤਲਾ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਪਿਆਜ਼ ਦੇ ਇਸ ਤਰੀਕੇ ਨਾਲ ਪਤਲੇ ਪਤਲੇ ਸਲਾਈਸ ਕੱਟ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ।
ਇਹ ਸਨੈਕਸ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਆਪਾਂ ਇਸ ਸਨੈਕਸ ਨੂੰ ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਇਹ ਬਹੁਤ ਈਜ਼ੀ ਰੈਸਪੀ ਹੈ। ਇਹ ਸਨੈਕਸ ਨੂੰ ਆਪਾਂ ਈਵਨਿੰਗ ਸਨੈਕਸ ਵਜੋਂ ਵੀ ਖਾ ਸਕਦੇ ਹਾਂ। ਇਹ ਸਨੈਕਸ ਬਹੁਤ ਹੀ ਚਟਪਟੇ ਜਿਹੇ ਬਣ ਕੇ ਤਿਆਰ ਹੋਣਗੇ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਬ੍ਰੈਡ ਦੀ ਰੈਸਪੀ ਬਣਾਵਾਂਗੇ। ਇਹ ਸਨੈਕਸ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਹ ਬਾਹਰੋਂ ਕ੍ਰਿਸਪੀ ਹੋਣਗੇ ਤੇ ਅੰਦਰੋਂ ਬਹੁਤ ਸੌਫਟ ਹੋਣਗੇ। ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਜੇਕਰ ਆਪਾਂ ਇਸ ਦੇ ਵਿੱਚ ਕੋਈ ਹੋਰ ਸਬਜ਼ੀ ਐਡ ਕਰਨੀ ਹੋਵੇਗੀ ਤਾਂ ਆਪਾਂ ਹੋਰ ਸਬਜ਼ੀ ਵੀ ਐਡ ਕਰ ਸਕਦੇ ਹਾਂ। ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ। ਹੁਣ ਮੈਂ ਸਾਰੇ ਪਿਆਜ਼ ਨੂੰ ਕੱਟ ਲਵਾਂਗੀ। ਨਾਲ ਹੀ ਆਪਾਂ ਟਮਾਟਰ ਨੂੰ ਵੀ ਪਹਿਲਾਂ ਕੱਟ ਲਵਾਂਗੇ। ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਇਹ ਬਹੁਤ ਹੀ ਈਜ਼ੀ ਬ੍ਰੈਡ ਦੀ ਰੈਸਪੀ ਹੈ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਬ੍ਰੈਡ ਦੀ ਰੈਸਪੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜੇਕਰ ਆਪਾਂ ਇਸ ਨੂੰ ਇੱਕ ਵਾਰ ਬਣਾਵਾਂਗੇ ਤਾਂ ਆਪਾਂ ਇਸ ਨੂੰ ਬਾਰ-ਬਾਰ ਬਣਾ ਕੇ ਖਾਵਾਂਗੇ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅੱਜ ਆਪਾਂ ਬਹੁਤ ਹੀ ਟੇਸਟੀ ਤੇ ਚਟਪਟੇ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ।
ਹੁਣ ਮੈਂ ਇਹ ਸਭ ਪਿਆਜ਼ ਵਗੈਰਾ ਨੂੰ ਕੱਟ ਲਵਾਂਗੀ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਹੁਣ ਆਲੂ ਵੀ ਉਬਲ ਚੁੱਕੇ ਨੇ, ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇਹ ਆਲੂਆਂ ਦੇ ਵਿੱਚੋਂ ਆਪਾਂ ਕੁਝ ਕੁ ਆਲੂਆਂ ਦੀ ਰੈਸਪੀ ਬਣਾਵਾਂਗੇ। ਜੇਕਰ ਆਪਾਂ ਸਾਰੇ ਉਬਲੇ ਹੋਏ ਆਲੂ ਛਿੱਲਣ ਲੱਗ ਜਾਵਾਂਗੇ ਤਾਂ ਇਸ 'ਤੇ ਆਪਾਂ ਨੂੰ ਕਾਫੀ ਸਮਾਂ ਲੱਗੇਗਾ ਤੇ ਵੀਡੀਓ ਕਾਫੀ ਲੰਬੀ ਹੋ ਜਾਏਗੀ। ਇਸ ਲਈ ਆਪਾਂ ਇਸ ਵਿੱਚੋਂ ਕੁਝ ਕੁ ਆਲੂਆਂ ਦੀ ਰੈਸਪੀ ਬਣਾਵਾਂਗੇ। ਸੇਮ ਹੀ ਤਰੀਕੇ ਦੇ ਨਾਲ ਆਪਾਂ ਬਾਕੀ ਉਬਲੇ ਹੋਏ ਆਲੂਆਂ ਦੀ ਵੀ ਰੈਸਪੀ ਬਣਾ ਕੇ ਤਿਆਰ ਕਰ ਲਵਾਂਗੇ। ਉਬਲੇ ਹੋਏ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਕਈ ਵਾਰ ਆਪਣੇ ਘਰ ਦੇ ਵਿੱਚ ਬ੍ਰੈਡ ਘੱਟ ਹੋਣ ਤਾਂ ਆਪਾਂ ਇਹ ਰੈਸਪੀ ਨੂੰ ਫਿਰ ਵੀ ਬਣਾ ਸਕਦੇ ਹਾਂ। ਬਹੁਤ ਘੱਟ ਸਮੇਂ ਤੇ ਬਹੁਤ ਘੱਟ ਇੰਗਰੀਡੀਅੰਟਸ ਦੇ ਨਾਲ ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ। ਵੱਡੇ ਵੱਡੇ ਆਲੂਆਂ ਨੂੰ ਆਪਾਂ ਉਬਾਲ ਲਵਾਂਗੇ। ਇਸ ਦੇ ਨਾਲ ਇਹਨਾਂ ਨੂੰ ਛਿੱਲਣ ਦੇ ਵਿੱਚ ਆਸਾਨੀ ਹੋਏਗੀ। ਛੋਟੇ ਆਲੂਆਂ ਨੂੰ ਛਿੱਲਣ 'ਤੇ ਸਮਾਂ ਲੱਗ ਜਾਂਦਾ ਹੈ। ਆਲੂ ਦੀ ਹਰ ਰੈਸਪੀ ਹੀ ਬਹੁਤ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਆਲੂ ਤੇ ਬ੍ਰੈਡ ਦੀ ਰੈਸਪੀ ਬਣਾ ਕੇ ਦੇਖਿਓ ਜੀ, ਇਹ ਵੀ ਬਹੁਤ ਟੇਸਟੀ ਬਣਦੀ ਹੈ। ਸਾਰੇ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਛਿੱਲ ਲਵਾਂਗੇ। ਬਹੁਤ ਹੀ ਕ੍ਰਿਸਪੀ ਜਿਹੇ ਸਨੈਕਸ ਇਸ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਆਪਾਂ ਉਬਲੇ ਹੋਏ ਆਲੂਆਂ ਨੂੰ ਪੋਟੈਟੋ ਮੈਸ਼ਰ ਦੇ ਨਾਲ ਮੈਸ਼ ਕਰ ਲਵਾਂਗੇ। ਆਲੂਆਂ ਨੂੰ ਆਪਾਂ ਕੱਦੂਕਸ਼ ਵੀ ਕਰ ਸਕਦੇ ਹਾਂ। ਆਲੂਆਂ ਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਆਲੂਆਂ ਦੀ ਕੋਈ ਲੰਮਸ ਨਾ ਰਹੇ। ਸਾਰੇ ਆਲੂ ਚੰਗੇ ਤਰੀਕੇ ਦੇ ਨਾਲ ਮੈਸ਼ ਹੋ ਜਾਣ, ਇਸ ਦੇ ਲਈ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਪੋਟੈਟੋ ਮੈਸ਼ਰ ਦੇ ਨਾਲ।
ਹੁਣ ਆਲੂ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਸਾਬਤ ਭੁੰਨਿਆ ਹੋਇਆ ਜੀਰਾ ਪਾਵਾਂਗੇ। ਚਿਲੀ ਫਲੈਕਸ ਪਾਵਾਂਗੇ। ਇੱਕ ਚਮਚ ਅਮਚੂਰ ਪਾਊਡਰ ਪਾਵਾਂਗੇ। ਇਸ ਦੇ ਨਾਲ ਸਨੈਕਸ ਬਹੁਤ ਹੀ ਚਟਪਟੇ ਜਿਹੇ ਬਣਨਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਚਮਚ ਬਲੈਕ ਪੇਪਰ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂਆਂ ਦੇ ਵਿੱਚ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਤੇ ਚਟਪਟੇ ਜਿਹੇ ਸਨੈਕਸ ਬਣ ਕੇ ਤਿਆਰ ਹੋਣਗੇ। ਇਸ ਨੂੰ ਆਪਾਂ ਬ੍ਰੈਡ ਰੋਲ ਜਾਂ ਬ੍ਰੈਡ ਦੀ ਰੈਸਪੀ ਵੀ ਕਹਿ ਸਕਦੇ ਹਾਂ। ਇਹ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਸਨੈਕਸ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਜੇਕਰ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਉਹਨਾਂ ਨੂੰ ਵੀ ਇਹ ਬਣਾ ਕੇ ਖਵਾ ਸਕਦੇ ਹਾਂ। ਇਹ ਇੰਨੇ ਜ਼ਿਆਦਾ ਟੇਸਟੀ ਬਣਦੇ ਨੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਇੱਕ ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਪਿਆਜ਼ ਪਾਵਾਂਗੇ। ਥੋੜ੍ਹੇ ਜਿਹੇ ਪਿਆਜ਼ ਆਪਾਂ ਹੁਣ ਪਾ ਲਵਾਂਗੇ, ਬਾਕੀ ਪਿਆਜ਼ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਹਰੀਆਂ ਮਿਰਚਾਂ ਪਾਵਾਂਗੇ। ਟਮਾਟਰ ਪਾਵਾਂਗੇ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਦੀ ਕੋਈ ਹੋਰ ਸਬਜ਼ੀ ਵੀ ਐਡ ਕਰ ਸਕਦੇ ਹਾਂ, ਜਿਵੇਂ ਗਾਜਰ ਜਾਂ ਸ਼ਿਮਲਾ ਮਿਰਚ। ਬਚੇ ਹੋਏ ਪਿਆਜ਼ ਵੀ ਪਾ ਲਵਾਂਗੇ ਇਸ ਦੇ ਵਿੱਚ।
ਹੁਣ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਸ ਨੂੰ। ਹੱਥਾਂ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਜੇਕਰ ਆਲੂਆਂ ਦੇ ਵਿੱਚ ਕੋਈ ਲੰਮਸ ਹੋਏਗੀ ਤੇ ਹੱਥਾਂ ਦੇ ਨਾਲ ਇਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਇਹ ਸਨੈਕਸ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਜੀ। ਤੁਸੀਂ ਇੱਕ ਵਾਰ ਇਹ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਹੁਣ ਇਹ ਮਿਕਸਚਰ ਬਣ ਕੇ ਤਿਆਰ ਹੈ। ਹੁਣ ਆਪਾਂ ਬ੍ਰੈਡਾਂ ਦੀਆਂ ਕਿਨਾਰੀਆਂ ਨੂੰ ਕੱਟ ਲਵਾਂਗੇ। ਇਸ ਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ, ਇਸ ਦੀ ਵੀ ਆਪਾਂ ਕੋਈ ਰੈਸਪੀ ਬਣਾਵਾਂਗੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਕੇ ਆਪਾਂ ਇਸ ਤਰੀਕੇ ਨਾਲ ਬ੍ਰੈਡਾਂ ਨੂੰ ਲੰਬਾ ਲੰਬਾ ਕੱਟ ਲਵਾਂਗੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਵੀ ਆਪਾਂ ਬਾਅਦ ਦੇ ਵਿੱਚ ਕਿਸੇ ਰੈਸਪੀ ਦੇ ਵਿੱਚ ਯੂਜ਼ ਕਰਾਂਗੇ। ਬ੍ਰੈਡ ਨੂੰ ਲੰਬਾ ਲੰਬਾ ਕੱਟਣ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਪੀਸਿਸ ਦੇ ਵਿੱਚ ਕੱਟ ਲਵਾਂਗੇ ਬ੍ਰੈਡਾਂ ਨੂੰ। ਇਹ ਰੈਸਪੀ ਬਣਾਉਣ ਦੇ ਲਈ ਆਪਾਂ ਫਰੈਸ਼ ਬ੍ਰੈਡ ਲੈ ਲਵਾਂਗੇ। ਸਾਰੇ ਬ੍ਰੈਡਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਬ੍ਰੈਡਾਂ ਦੀਆਂ ਕਿਨਾਰੀਆਂ ਨੂੰ ਕੱਟ ਲਵਾਂਗੀ। ਬਹੁਤ ਘੱਟ ਬ੍ਰੈਡਾਂ ਦੇ ਨਾਲ ਆਪਾਂ ਇਹ ਰੈਸਪੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸੇ ਤਰੀਕੇ ਨਾਲ ਹੀ ਇਹ ਬ੍ਰੈਡਾਂ ਨੂੰ ਵੀ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਇਸ ਤਰੀਕੇ ਦੇ ਪੀਸਿਸ ਵਿੱਚ ਕੱਟ ਲਵਾਂਗੇ ਬ੍ਰੈਡਾਂ ਨੂੰ।
ਇਸ ਤਰੀਕੇ ਨਾਲ ਸਾਰੇ ਬ੍ਰੈਡਾਂ ਨੂੰ ਕੱਟ ਲਵਾਂਗੇ। ਹੁਣ ਮੈਂ ਸਾਰੇ ਬ੍ਰੈਡਾਂ ਨੂੰ ਕੱਟ ਲਿਆ ਹੈ। ਹੁਣ ਆਪਾਂ ਇਹ ਰੈਸਪੀ ਬਣਾਉਣ ਦੇ ਲਈ ਸਲਰੀ ਤਿਆਰ ਕਰਾਂਗੇ। ਸਲਰੀ ਜਾਂ ਬੈਟਰ ਬਣਾਉਣ ਦੇ ਲਈ ਇੱਥੇ ਮੈਂ 3 ਚਮਚ ਚੌਲਾਂ ਦਾ ਆਟਾ ਲਿਆ ਹੈ। ਆਪਾਂ ਅਰਾਰੂਟ ਦਾ ਆਟਾ ਵੀ ਲੈ ਸਕਦੇ ਹਾਂ। ਇਸ ਦੇ ਨਾਲ ਸਨੈਕਸ ਜ਼ਿਆਦਾ ਕ੍ਰਿਸਪੀ ਬਣਨਗੇ ਜੇਕਰ ਆਪਾਂ ਚੌਲਾਂ ਦਾ ਆਟਾ ਲਵਾਂਗੇ ਤਾਂ। ਫਿਰ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ ਤੇ ਇਸ ਦੀ ਗਾੜ੍ਹੀ ਜਿਹੀ ਸਲਰੀ ਬਣਾ ਲਵਾਂਗੇ। ਜੇਕਰ ਆਪਾਂ ਚੌਲਾਂ ਦੇ ਆਟੇ ਦੀ ਸਲਰੀ ਬਣਾਵਾਂਗੇ ਤੇ ਸਨੈਕਸ ਕ੍ਰਿਸਪੀ ਬਣਨਗੇ। ਇਹ ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ ਬਣਨਗੇ। ਜੇਕਰ ਆਪਾਂ ਬ੍ਰੈਡ ਜ਼ਿਆਦਾ ਕਵਰ ਕਰਨੇ ਹੋਣਗੇ ਤਾਂ ਆਪਾਂ ਅਰਾਰੋਟ ਦਾ ਆਟਾ ਲਵਾਂਗੇ ਸਲਰੀ ਬਣਾਉਣ ਦੇ ਲਈ। ਜੇਕਰ ਆਪਾਂ ਇਸ ਦੀ ਕ੍ਰਿਸਪੀ ਜਿਹੀ ਕੋਟਿੰਗ ਕਰਨੀ ਹੋਏਗੀ ਤਾਂ ਆਪਾਂ ਚੌਲਾਂ ਦਾ ਆਟਾ ਲੈ ਲਵਾਂਗੇ ਸਲਰੀ ਬਣਾਉਣ ਦੇ ਲਈ। ਹੁਣ ਇਸ ਦੀ ਇਸ ਤਰੀਕੇ ਦੀ ਸਲਰੀ ਬਣ ਕੇ ਤਿਆਰ ਹੈ। ਹੁਣ ਆਪਾਂ ਬ੍ਰੈਡ ਦੀ ਰੈਸਪੀ ਬਣਾਵਾਂਗੇ। ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ ਤੇ ਥੋੜ੍ਹਾ ਜਿਹਾ ਮਿਕਸਚਰ ਲੈ ਲਵਾਂਗੇ ਤੇ ਇਸ ਦੇ ਬਾਲਸ ਬਣਾ ਲਵਾਂਗੇ। ਇਸ ਤਰੀਕੇ ਦੇ ਬਾਲਸ ਬਣਾ ਲਵਾਂਗੇ। ਇਹ ਬਾਲਸ ਨੂੰ ਸਲਰੀ ਦੇ ਵਿੱਚ ਡਿਪ ਕਰ ਲਵਾਂਗੇ। ਜੋ ਬ੍ਰੈਡ ਦੇ ਪੀਸਿਸ ਸੀ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਕੋਟ ਕਰ ਲਵਾਂਗੇ। ਬ੍ਰੈਡ ਦੇ ਪੀਸਿਸ ਨੂੰ ਲਗਾ ਲਵਾਂਗੇ ਮਿਕਸਚਰ ਦੇ ਉੱਪਰ ਤੇ ਇਸ ਤਰੀਕੇ ਦੇ ਨਾਲ ਹੱਥ ਨਾਲ ਸੈੱਟ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ। ਇਸ ਤਰੀਕੇ ਨਾਲ ਬਣਾ ਲਵਾਂਗੇ ਇਸ ਦੇ ਬਾਲਸ। ਇਸ ਤਰੀਕੇ ਦੇ ਨਾਲ ਹੱਥਾਂ ਦੇ ਨਾਲ ਸੈੱਟ ਕਰਕੇ ਇਸ ਦੇ ਬਾਲਸ ਬਣਾ ਲਵਾਂਗੇ। ਫਿਰ ਇਹ ਤੇਲ ਦੇ ਵਿੱਚ ਫਰਾਈ ਹੋਣ ਸਮੇਂ ਬਾਹਰ ਨਹੀਂ ਨਿਕਲਣਗੇ। ਦੁਬਾਰਾ ਤੋਂ ਸਲਰੀ ਦੇ ਵਿੱਚ ਡਿਪ ਕਰ ਲਵਾਂਗੇ ਤੇ ਬ੍ਰੈਡ ਲਗਾ ਲਵਾਂਗੇ ਇਸ ਦੇ ਉੱਪਰ। ਬ੍ਰੈਡਾਂ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਕਿ ਇਹ ਫਰਾਈ ਹੋਣ ਸਮੇਂ ਤੇਲ ਦੇ ਵਿੱਚ ਨਾ ਨਿਕਲਣ। ਇਹ ਬ੍ਰੈਡ ਦੀ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਆਪਾਂ ਬਹੁਤ ਸਾਰੇ ਸਨੈਕਸ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਬਾਲਸ ਬਣਾ ਲਵਾਂਗੇ।
ਇਹ ਰੈਸਪੀ ਨੂੰ ਆਪਾਂ ਬਹੁਤ ਘੱਟ ਬ੍ਰੈਡ ਦੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਇਹ ਬਾਲਸ ਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਇਹ ਸਨੈਕਸ ਨੂੰ ਫਰਾਈ ਕਰ ਲਵਾਂਗੇ। ਚਮਚੇ ਦੇ ਨਾਲ ਇਸ ਨੂੰ ਸੈੱਟ ਕਰ ਲਵਾਂਗੇ, ਇਸ ਨੂੰ ਹਿਲਾ ਲਵਾਂਗੇ। ਆਪਾਂ ਇਹ ਸਨੈਕਸ ਨੂੰ ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰ ਰਹੇ ਹਾਂ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਕ੍ਰਿਸਪੀ ਕਰਾਰੇ ਸਨੈਕਸ ਬਣ ਕੇ ਤਿਆਰ ਹੋਣਗੇ। ਗੋਲਡਨ ਬਰਾਊਨ ਹੋਣ ਤੱਕ ਇਹ ਸਨੈਕਸ ਨੂੰ ਫਰਾਈ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਵੀ ਬ੍ਰੈਡ ਦਾ ਕੋਈ ਵੀ ਪੀਸ ਬਾਹਰ ਨਹੀਂ ਨਿਕਲ ਰਿਹਾ ਹੈ। ਸਨੈਕਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਇਸ ਦੀ ਸਟਫਿੰਗ ਤਾਂ ਪੱਕੀ ਹੀ ਹੋਈ ਹੈ। ਜੋ ਇਸ ਦੀ ਸਲਰੀ ਸੀ, ਉਸ ਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਹੀ ਬਣਾਇਆ ਸੀ, ਇਸ ਦੇ ਲਈ ਇਹ ਕੱਚੇ ਨਹੀਂ ਰਹਿਣਗੇ। ਇਸ ਦੀ ਕੋਟਿੰਗ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਹੁਣ ਇਹ ਸਨੈਕਸ ਫਰਾਈ ਹੋ ਚੁੱਕੇ ਨੇ। ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ ਸਨੈਕਸ ਨੂੰ। ਇਹ ਸਨੈਕਸ ਜ਼ਿਆਦਾ ਆਇਲੀ ਵੀ ਨਹੀਂ ਹੁੰਦੇ। ਵੈਸੇ ਤਾਂ ਇਹ ਸਨੈਕਸ ਫਰਾਈ ਹੋ ਕੇ ਪੱਕ ਚੁੱਕੇ ਨੇ, ਪਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ ਤਾਂ ਕਿ ਇਹ ਕ੍ਰਿਸਪੀ ਜਿਹੇ ਹੋ ਜਾਣ। ਹੁਣ ਆਪਣੇ ਇਸ ਤਰੀਕੇ ਦੇ ਸਨੈਕਸ ਫਰਾਈ ਹੋ ਕੇ ਤਿਆਰ ਨੇ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਸਨੈਕਸ ਨੂੰ। ਸਨੈਕਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਹ ਬ੍ਰੈਡ ਦੀ ਰੈਸਪੀ ਜਾਂ ਬ੍ਰੈਡ ਦੇ ਸਨੈਕਸ ਬਹੁਤ ਟੇਸਟੀ ਬਣਦੇ ਨੇ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਾਕੀ ਸਨੈਕਸ ਨੂੰ ਵੀ ਬਣਾ ਕੇ ਫਰਾਈ ਕਰ ਲਵਾਂਗੇ। ਬਹੁਤ ਘੱਟ ਸਮੇਂ ਦੇ ਵਿੱਚ ਇਹ ਸਨੈਕਸ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣਦੇ ਨੇ। ਇਸ ਤਰੀਕੇ ਦੇ ਨਾਲ ਸਾਰੇ ਬਾਲਸ ਬਣਾ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਆਪਾਂ ਇਸ ਤਰੀਕੇ ਨਾਲ ਬਾਲਸ ਬਣਾ ਕੇ ਇਹਨਾਂ ਨੂੰ ਇਕੱਠਾ ਸਲਰੀ ਦੇ ਵਿੱਚ ਡਿਪ ਕਰ ਲਵਾਂਗੇ।
ਡਿਪ ਕਰਨ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਬ੍ਰੈਡ ਹੋਰ ਲਗਾ ਲਵਾਂਗੇ ਇਸ ਦੇ ਉੱਪਰ। ਇਹ ਬਹੁਤ ਹੀ ਕ੍ਰਿਸਪੀ ਜਿਹੇ ਸਨੈਕਸ ਬਣ ਕੇ ਤਿਆਰ ਹੋਣਗੇ। ਆਪਾਂ ਇਸ ਨੂੰ ਬ੍ਰੈਡ ਦੀ ਰੈਸਪੀ ਜਾਂ ਸਨੈਕਸ ਕਹਿ ਸਕਦੇ ਹਾਂ। ਚੰਗੀ ਤਰ੍ਹਾਂ ਬ੍ਰੈਡ ਲਗਾ ਲਵਾਂਗੇ ਤੇ ਇਸ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਬਾਲਸ ਨੂੰ ਫਰਾਈ ਕਰ ਲਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਨੈਕਸ ਬਣ ਕੇ ਤਿਆਰ ਹੁੰਦੇ ਨੇ। ਆਪਾਂ ਇਸ ਸਨੈਕਸ ਨੂੰ ਗ੍ਰੀਨ ਸੌਸ ਜਾਂ ਰੈੱਡ ਸੌਸ ਦੇ ਨਾਲ ਸਰਵ ਕਰਾਂਗੇ, ਬਹੁਤ ਟੇਸਟੀ ਲੱਗਣਗੇ। ਹੁਣ ਇਹ ਸਨੈਕਸ ਫਰਾਈ ਹੋ ਕੇ ਤਿਆਰ ਹਨ। ਛੰਨੀ ਦੀ ਮਦਦ ਦੇ ਨਾਲ ਇਹ ਸਨੈਕਸ ਨੂੰ ਕੱਢ ਲਵਾਂਗੇ ਤੇ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣੇ ਇਸ ਤਰੀਕੇ ਦੇ ਸਨੈਕਸ ਬਣ ਕੇ ਤਿਆਰ ਨੇ। ਸਨੈਕਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਸਨੈਕਸ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਸਨੈਕਸ ਕਿੰਨੇ ਕ੍ਰਿਸਪੀ ਬਣੇ ਨੇ। ਸਨੈਕਸ ਦੇ ਵਿੱਚ ਸਟਫਿੰਗ ਵੀ ਵਧੀਆ ਤਰੀਕੇ ਦੇ ਨਾਲ ਦਿਖ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਜਿਸ ਤਰੀਕੇ ਦੇ ਨਾਲ ਬ੍ਰੈਡ ਲਗਾਏ ਸੀ, ਇਹ ਬ੍ਰੈਡ ਵੀ ਫਰਾਈ ਹੋਣ ਸਮੇਂ ਤੇਲ ਦੇ ਵਿੱਚ ਬਿਖਰੇ ਨਹੀਂ ਹਨ ਤੇ ਆਪਣੇ ਸਨੈਕਸ ਵੀ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਣੇ ਇਸ ਤਰੀਕੇ ਦੇ ਟੇਸਟੀ ਜਿਹੇ ਸਨੈਕਸ ਬਣ ਕੇ ਤਿਆਰ ਨੇ। ਇਸ ਤਰੀਕੇ ਦੀਆਂ ਹੋਰ ਰੈਸਪੀਜ਼ ਦੇਖਣ ਜਾਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।